ਆਪਣੀ ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਇਸ ਟਾਈਮ ਆਪਾਂ ਹੈਗੇ ਆ ਜੈਸਲਮੇਰੋਂ ਚੱਲੇ ਹੋਏ ਤੇ ਬੜਾ ਬਾਗ ਤੋਂ ਤਕਰੀਬਨ ਆਪਾਂ ਜਾਣਾਗਾ longewala, ਤੇ longewala ਹੈਗਾ 110 ਕਿਲੋਮੀਟਰ ਦੇ ਆਸ-ਪਾਸ। ਤੇ ਮੋਟਰਸਾਈਕਲ ਆਪਣਾ ਅਵੈਂਜਰ ਆ ਕਰੂਜ਼। ਕੇਰਾ ਇੱਕ ਵਾਰੀ ਤੇਲ ਦੀ ਟੈਂਕੀ ਭਰਾ ਲਈ ਸੀਗੀ 1000 ਕੁ ਰੁਪਏ ਦੀ, ਬਾਕੀ ਤੇਲ ਦੀ ਲੋੜ ਪਈ ਤਾਂ ਮੈਨੂੰ ਕਿਸੇ ਨੇ ਵੀਰ ਨੇ ਸਲਾਹ ਦਿੱਤੀ, ਕਹਿੰਦਾ ਵੀ ਰਾਮਗੜ੍ਹ ਤੱਕ ਚੈੱਕ ਕਰ ਲਈ, ਤੇ ਰਾਮਗੜ੍ਹ ਤੋਂ ਬਾਅਦ ਪੈਟਰੋਲ ਪੰਪ ਹੈ ਨਹੀਂਗਾ, ਬਾਅਦ ਵਿੱਚ ਕੋਈ ਦਿੱਕਤ ਨਾ ਆ ਜਾਏ ਕਿਉਂਕਿ ਰੋਡ ਲੰਬਾ ਗਾ ਹਨਾ, ਤੇ ਬਾਕੀ ਇੱਧਰ ਪੈਟਰੋਲ ਪੰਪ ਘੱਟ ਨੇ। ਤੇ ਸਫ਼ਰ ਦਾ ਆਨੰਦ ਆ ਰਿਹਾ, ਮਜ਼ਾ ਗਾ ਆ ਰਿਹਾ ਪੂਰਾ ਸਫ਼ਰ ਦਾ, ਸੋਹਣਾ ਸਫ਼ਰ ਹੈਗਾ। ਤੇ ਧੁੱਪ ਕਾਫੀ ਤਿੱਖੀ ਹੈਗੀ ਤੇ ਰੋਡ ਜਮਾਂ ਖਾਲੀ ਨੇ ਬਿਲਕੁਲ, ਕੋਈ ਕੋਈ ਸਾਧਨ ਜਾਂਦਾ ਗਾ ਤੇ ਰੋਡ ਸਾਫ਼ ਬਹੁਤ ਨੇ। ਤੇ ਮਿਲਦੇ ਅੱਗੇ ਆਪਾਂ ਰਾਮਗੜ੍ਹ ਜਾਂਦੇ ਹਾਂ, ਤੇ ਰਾਮਗੜ੍ਹ ਤੋਂ ਬਾਅਦ ਆਪਾਂ ਸਿੱਧਾ longewala ਤੇ ਐਕਸਪਲੋਰ ਕਰਦੇ ਹਾਂ longewala ਵੱਲ। ਚਾਰੇ ਪਾਸੇ ਸੁੰਨਾ ਏਰੀਆ ਜੈਸਲਮੇਰ ਦਾ, ਗੱਡੀ ਕੋਈ ਕੋਈ ਲੰਘਦੀ ਆ, ਜਿਵੇਂ ਮੂਹਰੇ ਬੱਸ ਲੰਘ ਗਈ, ਪਰ ਜਿਹੜੇ ਲੋਕ ਆ ਰਹੇ ਨੇ ਹੁਣ ਟੂਰਿਸਟ ਨੇ ਸਾਰੇ ਇੱਧਰ, ਤੇ ਲੋਕਲ ਬੱਸਾਂ ਤਾਂ ਘੱਟ ਜਾਂਦੀਆਂ ਨੇ। ਚੱਲ ਵੀ ਜਵਾਨਾ ਚੱਲੀਏ ਆਪਾਂ। ਸਵੇਰ ਦੇ ਚੱਲੇ ਹੋਏ ਆਪਾਂ ਜੈਸਲਮੇਰ ਤੋਂ ਕੱਲੀ ਚਾਹ ਪੀ ਕੇ, ਤੇ ਕਾਫੀ ਵਾਟ ਆਪਾਂ ਮੋਟਰਸਾਈਕਲ ਕੱਢਿਆ ਸੀਗੇ। ਤੇ ਇੱਥੋਂ ਹੈਗਾ longewala 40-45 ਦੇ ਆਸ-ਪਾਸ ਹੈਗਾ। ਤੇ ਇੱਕ ਇੱਥੇ ਢਾਬਾ ਸੀਗਾ, ਸਵਾਗਤ ਢਾਬਾ, ਇਹਦੇ ਕੋਲ ਬਹਿ ਕੇ ਆਪਾਂ ਪਰੌਂਠਾ ਵਗੈਰਾ ਛਕਦੇ ਹਾਂ, ਕਿਉਂਕਿ ਕੁਛ ਨਹੀਂ ਖਾਧਾ ਸੀਗਾ, ਇਕੱਲੀ ਚਾਹ ਹੀ ਪੀਤੀ ਹੋਈ ਸੀਗੀ। ਸਫ਼ਰ ਸੋਹਣਾ ਹੈਗਾ ਇੱਥੋਂ ਦਾ। ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਵੀ ਆਲੂ ਵਾਲਾ ਪਰੌਂਠਾ ਲਾ ਦਿਓ, ਲੇਕਿਨ ਸਾਡਾ ਪਿਆਜ਼ ਤੇ ਆਲੂ ਦਾ ਪਰੌਂਠਾ ਖਾ ਕੇ ਦੇਖਣਾ, ਬਹੁਤ ਸਵਾਦ ਹੁੰਦਾ ਗਾ, ਬਾਕੀ ਸਵਾਦ ਹੈਗਾ। ਢਾਬੇ ਤੋਂ ਆਪਾਂ ਪਰੌਂਠਾ ਛਕ ਕੇ ਤੇ ਚਾਹ ਪੀ ਕੇ ਅੱਗੇ ਚੱਲੇ ਹੋਏ ਆ। ਤੇ longewala ਇੱਥੋਂ ਤਕਰੀਬਨ 35 ਕਿਲੋਮੀਟਰ ਰਹਿੰਦਾ ਗਾ। ਤੇ ਦੋ ਰਾਹ ਜਾਂਦੇ ਨੇ, ਇੱਕ ਤਾਂ longewala ਦੇਖਣ ਵਾਲੀ ਚੀਜ਼ ਆ ਤੇ ਇੱਕ ਧਨੌਟ ਮਾਤਾ ਦਾ ਮੰਦਿਰ, ਤੇ ਇਸ ਤੋਂ ਬਾਅਦ ਹੈਗਾ ਭਾਰਤ ਪਾਕਿਸਤਾਨ ਦਾ ਬਾਰਡਰ। ਤੇ ਉਧਰ ਦੀ ਜੇ ਆਪਾਂ ਜਾਂਦੇ ਤਾਂ ਮਾਤਾ ਦਾ ਮੰਦਿਰ ਦੇਖ ਕੇ ਤਾਂ ਤਕਰੀਬਨ ਉਧਰ 62 ਕਿਲੋਮੀਟਰ ਲੱਗ ਪੈਂਦਾ, ਤੇ ਮਾਤਾ ਦੇ ਮੰਦਿਰ ਤੋਂ ਫਿਰ longewala ਜਾਣਾ ਪੈਂਦਾ, ਉਹ ਆਪਾਂ ਨੂੰ 40 ਕਿਲੋਮੀਟਰ ਪੈ ਜਾਂਦਾ, ਤਾਂ ਤਕਰੀਬਨ 100 ਦੇ ਆਸ-ਪਾਸ ਪੈ ਜਾਣਾ ਸੀ। ਤੇ ਇੱਧਰ ਦੀ ਆਪਾਂ ਨੂੰ ਥੋੜ੍ਹਾ ਘੱਟ ਪੈਂਦਾ, ਤਾਂ ਕਰਕੇ ਆਪਾਂ ਸਿੱਧਾ ਇਕੱਲਾ longewala ਦੇਖਾਂਗੇ, ਕਿਉਂਕਿ 11:45 ਦਾ ਟਾਈਮ ਹੋ ਗਿਆ ਤੇ ਵਾਪਸੀ ਵੀ ਹੈਗੀ। ਤੇ ਵਾਪਸੀ ਆਪਾਂ ਫਿਰ ਉੱਥੇ ਕੈਂਪ ਦੇ ਵਿੱਚ ਜਾਵਾਂਗੇ, ਐਂ ਵੀ 3 ਕੁ ਵਜੇ ਤੋਂ ਪਹਿਲਾਂ ਪਹਿਲਾਂ ਆਪਾਂ 3 ਕੁ ਵਜੇ ਦੇ ਆਸ-ਪਾਸ ਜਾਂ 3:30 ਦੇ ਆਸ-ਪਾਸ ਹਨਾ ਉੱਥੇ ਪਹੁੰਚ ਜਾਈਏ, ਤੇ ਉਹ ਵੀ ਆਪਾਂ ਐਕਸਪਲੋਰ ਕਰਨਾ ਚੀਜ਼ਾਂ। ਤੇ ਟੈਂਪਰੇਚਰ ਦੀ ਗੱਲ ਕਰੀਏ, ਵੈਸੇ ਤਾਂ ਰਾਜਸਥਾਨ ਦੇ ਵਿੱਚ ਟੈਂਪਰੇਚਰ ਕਾਫੀ ਹੁੰਦਾ ਗਾ, ਤੇ ਗਰਮੀਆਂ ਦੀ ਗੱਲ ਕਰੀਏ ਤਾਂ ਜੈਸਲਮੇਰ ਦੇ ਵਿੱਚ ਤਕਰੀਬਨ 55-56 ਡਿਗਰੀ ਟੈਂਪਰੇਚਰ ਹੁੰਦਾ ਗਾ। ਪਰ ਅੱਜ ਜਿਵੇਂ ਮੋਟਰਸਾਈਕਲ 'ਤੇ ਜਾ ਰਹੇ ਹਾਂ ਤਾਂ ਮੋਟਰਸਾਈਕਲ 'ਤੇ ਠੰਡ ਹੀ ਲੱਗ ਰਹੀ ਆ, ਜੈਕਟ ਪਾਈ ਹੋਈ ਆ ਇੱਕ ਇਕੱਲੀ, ਤੇ ਤਾਂ ਵੀ ਠੰਡ ਜਿਹੀ ਲੱਗ ਰਹੀ ਆ ਮਤਲਬ। ਤੇ ਮੌਸਮ ਠੀਕ ਆ ਜੇ ਇੱਥੇ, ਜੋਧਪੁਰ ਨਾਲੋਂ ਮੈਨੂੰ ਇੱਥੇ ਮੌਸਮ ਸਹੀ ਲੱਗਿਆ ਥੋੜ੍ਹਾ ਜਿਹਾ ਹਜੇ। ਤੇ ਬਾਕੀ ਚੱਲਦੇ ਆਪਾਂ ਅੱਗੇ ਤੇ ਜਲਦੀ ਜਲਦੀ ਆਪਾਂ ਪਹੁੰਚੀਏ ਤੇ ਐਕਸਪਲੋਰ ਕਰੀਏ longewala, ਤੇ ਫਿਰ ਵਾਪਸੀ ਵੀ ਚੱਲਾਂਗੇ।
ਰੋਡ ਤੇ ਕੁਛ ਨਹੀਂ ਆਉਂਦਾ, ਰੋਡ ਜਮਾਂ ਬਿਲਕੁਲ ਖਾਲੀ ਪਏ ਨੇ, ਉਹ ਤੱਕ ਕੁਛ ਨਹੀਂ ਹੈਗਾ ਰੋਡ ਤੇ। ਰੋਡ ਤੇ ਬਸ ਮੈਂ ਇਕੱਲਾ ਹੀ ਖੜਾ ਇੱਥੇ ਤੇ ਧੁੱਪ ਤਿੱਖੀ ਜੀ ਹੈਗੀ। ਹੁਣ ਪਤਾ ਲੱਗ ਰਿਹਾ ਵੀ ਅਸਲ 'ਚ ਆਪਾਂ ਜੈਸਲਮੇਰ ਏਰੀਆ 'ਚ ਫਿਰਦੇ ਹਾਂ। ਤੇ ਉਹ ਜਿਹੜਾ ਸਾਹਮਣੇ ਆਪਾਂ ਨੂੰ ਆਹ ਰਸਤਾ ਦਿਸ ਰਿਹਾ ਹੈਗਾ ਨਾ, ਇਹ ਜਾਂਦਾ ਧਨੌਟ ਮਾਤਾ ਦੇ ਮੰਦਿਰ ਨੂੰ ਤੇ ਆ ਜਾਂਦਾ longewala ਨੂੰ। ਤੇ longewala ਇੱਥੋਂ 16 ਕਿਲੋਮੀਟਰ ਆ ਤੇ ਏਰੀਆ ਸੁੰਨਾ ਜਗ੍ਹਾ ਪੂਰਾ, ਕੋਈ ਕੋਈ ਗੱਡੀ ਦਿਸਦੀ ਆ। ਤੇ ਉਹ ਟਰੈਕਟਰ ਆ ਰਿਹਾ ਬਸ ਇੱਕ ਇੱਕ ਆਹ ਬੱਚਾ ਪਾਰਟੀ ਖੜੀ ਸੀ ਇੱਥੇ, ਦੋ ਕੁ ਬੱਚੇ ਮਿਲੇ ਨੇ। ਬੱਸਾਂ ਬੁੱਸਾਂ ਤਾਂ ਘੱਟ ਵੱਧ ਹੀ ਆਉਂਦੀਆਂ ਨੇ ਇੱਧਰ। ਤੇ ਆਹ ਜਿਹੜਾ ਰੇਤਾ ਨਾ ਅਸਲ 'ਚ ਬਰੀਕ ਜਿਹਾ ਵਾਲਾ ਗਾ, ਖੰਡ ਵਰਗਾ ਗਾ, ਤੇ ਪਿੱਛੇ ਸੜਕ ਤੇ ਸੀਗਾ ਤੇ ਮੋਟਰਸਾਈਕਲ ਹੌਲੀ ਸੀਗਾ, ਅਗਰ ਨਹੀਂ ਸੱਟ ਫੇਟ ਖਾ ਲੈਣੀ ਸੀਗੀ, ਤਿਲਕ ਗਿਆ ਸੀ ਮੋਟਰਸਾਈਕਲ ਇੱਕ ਵਾਰੀ ਤਾਂ। ਅੱਜ ਤੋਂ ਕਰੋੜਾਂ ਸਾਲ ਪਹਿਲਾਂ ਜਿਹੜਾ ਜੈਸਲਮੇਰ ਵਾਲਾ ਏਰੀਆ, ਇਹ ਸਾਰਾ ਸਮੁੰਦਰੀ ਏਰੀਆ ਹੁੰਦਾ ਸੀਗਾ ਤੇ ਤਾਂ ਕਰਕੇ ਜਿਹੜਾ ਜੈਸਲਮੇਰ ਦਾ ਪਾਣੀ ਆ ਉਹ ਪੀਣ 'ਚ ਬੇਸਵਾਦਾ ਜਾਂ ਖਾਰਾ ਜਿਹਾ ਪਾਣੀ ਹੈਗਾ। ਤੇ ਇੱਧਰ ਘਰ ਘੁਰ ਦੇਖਣ ਨੂੰ ਬਹੁਤ ਘੱਟ ਮਿਲਦੇ ਨੇ, ਕਿਤੇ ਕਿਤੇ ਜੇ ਘਰ ਦੇਖਣ ਨੂੰ ਮਿਲਦੇ ਨੇ। ਤੇ ਦੂਰ ਤੱਕ ਨਿਗਾਹ ਮਾਰੀਏ ਤਾਂ ਸਾਰਾ ਬਿਰਾਨ ਹੀ ਪਿਆ ਸਾਰਾ ਏਰੀਆ। ਕੋਈ ਕੋਈ ਗੱਡੀ ਜਿਹੀ ਆਉਂਦੀ ਆ ਬਸ, ਕਿਤੇ ਕਿਤੇ ਜੇ ਗੱਡੀ ਮਿਲਦੀ ਆ, ਉਹ ਵੀ ਇੱਧਰੋਂ ਜਿਹੜੀ ਇੱਧਰ longewala ਤੋਂ ਵਾਪਸ ਆਉਂਦੇ ਨੇ। ਤੇ ਮੈਂ ਇੱਧਰ ਰੋਡ 'ਤੇ ਇਕੱਲੇ ਫਿਰਦਾ ਇਸ ਟਾਈਮ, ਹੋਰ ਕੋਈ ਨਹੀਂ ਹੈਗਾ ਇੱਥੇ। ਰਸਤੇ ਵਿੱਚ ਨਾ ਆਪਾਂ ਨੂੰ ਦੇਖਣ ਨੂੰ ਊਠ ਮਿਲੇ ਨੇ ਇੱਥੇ, ਭੁੱਖੇ ਤਿਹਾਏ ਫਿਰਦੇ ਨੇ ਵਿਚਾਰੇ। ਆਪਾਂ ਪਹੁੰਚ ਗਏ longewala ਤੇ ਇੱਥੇ ਮੋਟਰਸਾਈਕਲ ਲਾਤਾ ਪਾਰਕਿੰਗ 'ਚ, ਗੱਡੀਆਂ ਵਗੈਰਾ ਲੱਗੀਆਂ ਹੋਈਆਂ ਨੇ। ਫਿਲਹਾਲ ਦੀ ਘੜੀ ਤੱਕ ਕਿਸੇ ਨੇ ਹਜੇ ਪਰਚੀ ਪੁਰਚੀ ਕੱਟੀ ਨਹੀਂ ਪਾਰਕਿੰਗ ਦੀ, ਤੇ ਆਉਂਦੇ ਸਮੇਂ ਤਾਂ ਕੋਈ ਕਹਿ ਨਹੀਂ ਸਕਦੇ। ਤੇ ਮੋਟਰਸਾਈਕਲ 120 ਕਿਲੋਮੀਟਰ ਚੱਲ ਗਿਆ ਹੁਣ ਤੱਕ ਆਪਣਾ। ਮੈਂ ਨਾ ਫੌਜੀ ਵੀਰਾਂ ਨੂੰ ਪੁੱਛਣ ਲੱਗ ਗਿਆ, ਮੈਂ ਕਿਹਾ ਜੀ ਮੇਰਾ ਮੋਟਰਸਾਈਕਲ ਤੇ ਬੈਗ ਪਿਆ, ਕੋਈ ਚੱਕਦਾ ਤਾਂ ਨਹੀਂ? ਉਹ ਕਹਿੰਦਾ ਕਈ ਵਾਰੀ ਤਾਂ ਇੱਥੇ ਮੋਟਰਸਾਈਕਲ ਤਿੰਨ ਤਿੰਨ ਦਿਨ ਖੜੇ ਰਹਿੰਦੇ ਨੇ, ਕਹਿੰਦਾ ਸਾਨੂੰ ਚੈੱਕ ਕਰਨਾ ਪੈਂਦਾ ਵੀ ਆਹ ਮੋਟਰਸਾਈਕਲ ਕਿਹਦਾ। ਕਹਿੰਦਾ ਕੋਈ ਫਿਕਰ ਨਾ ਕਰ ਵੀ ਤੇਰਾ ਕੋਈ ਨਹੀਂ ਬੈਗ ਛੇੜਦਾ। ਜਦੋਂ ਆਪਾਂ longewala ਦੇ ਵਿੱਚ ਐਂਟਰ ਹੁੰਦੇ ਆ ਤਾਂ ਇੱਥੇ ਭਾਰਤ ਦਾ ਆਖਰੀ ਕੈਫੇ ਬਣਿਆ ਹੋਇਆ। ਇੱਥੋਂ ਲਾਹੌਰ ਹੈਗਾ 809 ਕਿਲੋਮੀਟਰ, ਕਰਾਚੀ ਹੈਗਾ 696 ਕਿਲੋਮੀਟਰ, ਇਸਲਾਮਾਬਾਦ 1096 ਕਿਲੋਮੀਟਰ। ਇਹ ਆ ਲੌਂਗੋਵਾਲ ਦਾ ਕੈਫੇ, ਬਾਰਡਰ ਕੈਫੇ। ਤੇ ਕਾਫੀ ਟੂਰਿਸਟ ਆਏ ਹੋਏ ਨੇ ਇੱਥੇ ਤੇ ਉਹ ਤੱਕ ਜਗ੍ਹਾ ਹੈ ਦੇਖਣ ਵਾਲੀ। ਆਪਾਂ ਕਰਦੇ ਹਾਂ ਵਨ ਬਾਈ ਵਨ ਕਵਰ। ਐਂਟਰ ਹੋਣ ਸਾਰ ਹੀ ਟਿਕਟ ਕਾਊਂਟਰ ਤੇ ਜਿਹੜਾ ਜਿੱਥੇ ਟਿਕਟ ਕੱਟਦੇ ਨੇ ਉਹਦੇ ਸਾਹਮਣੇ ਹੀ ਇੱਥੇ ਸਮਾਧੀਆਂ ਬਣੀਆਂ ਹੋਈਆਂ ਨੇ ਤਿੰਨ ਵੀਰਾਂ ਦੀਆਂ, ਤੇ ਨਾਇਬ ਜਿਹੜੇ ਸੂਬੇਦਾਰ ਸੀਗੇ ਉਹਨਾਂ ਦੀਆਂ ਸਮਾਧੀਆਂ ਬਣੀਆਂ ਹੋਈਆਂ ਨੇ।
ਇੱਥੇ ਤੋਪ ਰੱਖੀ ਹੋਈ ਆ ਸਾਹਮਣੇ ਤੇ ਇਹ ਹੈਗਾ longewala ਦਾ ਯੁੱਧ ਸਥਲ ਤੇ ਟੂਰਿਸਟ ਆਏ ਹੋਏ ਨੇ, ਲੋਕ ਫੋਟੋਆਂ ਵਗੈਰਾ ਖਿੱਚ ਰਹੇ ਨੇ ਜੈਸਲਮੇਰ ਦੀਆਂ ਤੇ ਆਈ ਲਵ longewala ਲਿਖ ਕੇ ਲਾਇਆ ਹੋਇਆ ਹੈਗਾ। ਤੇ ਜਿਹੜਾ ਆਹ ਵਾਲਾ ਰਸਤਾ ਆਉਂਦਾ, ਇਹ ਸਾਡੇ ਵਾਲਾ ਪਿੰਡ ਨੂੰ ਜਾਂਦਾ ਹੈਗਾ ਤੇ ਅੱਗੇ ਧਨੌਟ ਮਾਤਾ ਦੇ ਮੰਦਿਰ ਨੂੰ ਇਹ ਸਿੱਧਾ ਰਸਤਾ ਜਾਂਦਾ। ਤੇ ਇੱਧਰੋਂ ਆਪਾਂ ਆਏ ਆਂਗੇ, ਉੱਧਰੋਂ ਬੱਸਾਂ ਵਗੈਰਾ ਆਉਂਦੀਆਂ ਨੇ, ਇੱਧਰੋਂ ਬੱਸ ਆ ਰਹੀ ਹੈਗੀ, ਇੱਧਰੋਂ ਆਪਾਂ ਆਏ ਆਂਗੇ। Longewala ਦੀ ਆਪਾਂ ਨੂੰ ਟਿਕਟ ਮਿਲ ਗਈ ਤੇ ਟਿਕਟ ਹੈਗੀ 50 ਰੁਪਈਏ ਦੀ। Longewala ਦੀ ਆਪਾਂ ਨੂੰ ਟਿਕਟ ਮਿਲ ਗਈ ਤੇ ਟਿਕਟ ਹੈਗੀ ਆ 50 ਰੁਪਈਆਂ ਦੀ। ਜੀਪ ਦੀ 50 ਰੁਪਏ ਦੀ ਟਿਕਟ ਅਲੱਗ ਤੋਂ, ਉਹ ਵੀ ਲੈ ਸਕਦਾ ਬੰਦਾ। ਤੇ ਕੈਸ਼ ਨਹੀਂ ਚੱਲਦਾ ਇੱਥੇ, ਜਾਂ ਤਾਂ ਕਾਰਡ ਚੱਲਦਾ ਜਾਂ ਗੂਗਲ ਪੇ, ਫੋਨ ਪੇ ਚੱਲਦਾ ਗਾ। ਆਪਣੇ ਵੀਰ ਹੈਗੇ ਪੰਜਾਬੀ ਜਿਹੜੇ ਟਿਕਟਾਂ ਕੱਟੀਆਂ ਨੇ ਅੰਦਰ, ਤੇ ਕਾਫੀ ਵੀਰ ਨੇ ਜਿਹੜੇ ਆਪਣੇ ਪੰਜਾਬੀ ਨੇ, ਫੌਜੀ ਵੀਰ ਇੱਥੇ ਡਿਊਟੀ ਨਿਭਾ ਰਹੇ ਨੇ। ਐਂਟਰ ਹੋਣ ਸਾਰ ਹੀ ਇੱਥੇ ਨਾ ਮਤਲਬ ਕਈ ਚੀਜ਼ਾਂ ਨੇ, ਜਿਵੇਂ ਜੀਪਾਂ, ਤੋਪਾਂ ਵਗੈਰਾ ਹਨਾ, ਉਹ ਇੱਥੇ ਲਾ ਕੇ ਰੱਖੀਆਂ ਹੋਈਆਂ ਨੇ। ਤੇ ਆਹ ਵਾਲੀ ਇੱਧਰ ਤੋਪ ਵਗੈਰਾ ਤੇ ਲਿਖ ਕੇ ਵੀ ਲਾਇਆ ਹੋਇਆ ਵੀ ਚੈਨ ਤੋਂ ਅੰਦਰਲੇ ਪਾਸੇ ਜਾਣਾ ਨਹੀਂਗਾ ਤੇ ਕਿਸੇ ਚੀਜ਼ ਨੂੰ ਛੂਹਣਾ ਨਹੀਂਗਾ। ਕਾਫੀ ਖੂਬਸੂਰਤ ਹੈ। ਇੱਥੇ ਇੰਡੀਅਨ ਫਲੈਗ ਲੱਗਿਆ ਹੋਇਆ ਹੈਗਾ। ਮਿਊਜ਼ੀਅਮ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਇੱਥੇ ਗੋਲੀਆਂ ਦੇਖਣ ਨੂੰ ਮਿਲ ਜਾਂਦੀਆਂ ਨੇ ਤੇ ਜਿਹੜਾ ਅਸਲਾ ਬਰੂਦ ਦੀ ਸਾਰੀ ਜਾਣਕਾਰੀ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀ ਹੈ। ਸਮਾਲ, ਮੀਡੀਅਮ ਸਾਈਜ਼ ਹੈ ਨਾ, ਤੇ 5.56 mm, 7.62 mm, 12.75 mm ਤੇ ਐਂਟੀ ਟੈਂਕ ਮਾਈਨ ਤੇ ਐਂਟੀ ਟੈਂਕ ਰਾਊਂਡ ਸਾਰੇ ਆਪਾਂ ਨੂੰ ਇੱਥੇ ਦੇਖਣ ਨੂੰ ਮਿਲ ਜਾਂਦੇ ਨੇ। ਤੇ ਇੱਕ ਇੱਥੇ ਡਿਜ਼ਾਈਨ ਬਣਾਇਆ ਹੋਇਆ ਵੀ ਆਰਮੀ ਅਫਸਰ ਜਾਂ ਜਵਾਨ ਕਿੱਦਾਂ ਖੜ੍ਹਦੇ ਨੇ ਆਪਣੀ ਡਿਊਟੀ 'ਤੇ। ਆਹ ਵਾਲੀਆਂ ਮਸ਼ੀਨ ਗੰਨਾਂ ਜਿਵੇਂ ਜਿਹਦੇ ਵਿੱਚ 7.92 mm ਦੀ ਗੋਲੀ ਪੈਂਦੀ ਸੀਗੀ ਤੇ ਆਹ ਚਾਈਨੀਜ਼ ਰਾਫਲ, ਤੇ ਕਾਫੀ ਕੁਛ ਆਪਾਂ ਨੂੰ ਦੇਖਣ ਨੂੰ ਮਿਲਦਾ। ਇਹ ਇੱਥੇ ਮਾਡਲ ਬਣਾਇਆ ਹੋਇਆ ਚੈੱਕ ਪੋਸਟ ਤੇ, ਜਿਵੇਂ ਡਿਊਟੀ ਨਿਭਾ ਰਹੇ ਸੀ ਵੀਰ। ਤੇ ਇੱਧਰ ਹਰ ਇੱਕ ਦਾ ਜਿੱਥੇ ਲਿਖ ਕੇ ਲਾਇਆ ਹੋਇਆ ਹੈਗਾ ਵੀ ਐਂਟੀ ਟੈਂਕ ਮਾਈਨ ਕਿੱਥੇ, ਮਾਈਨ ਫੀਲਡ ਹੈ ਨਾ, ਉਹ ਸਾਰੀ ਇੱਥੇ ਲਿਖ ਕੇ ਲਾਇਆ ਹੋਇਆ ਨਾਲ ਸਾਹਮਣੇ। ਤੇ ਤੋਪ ਵਗੈਰਾ, ਜੀਪ ਵਗੈਰਾ ਕਿੱਥੇ ਖੜੀ ਹੈਗੀ, ਕਿੱਥੇ ਜਵਾਨ ਡਿਊਟੀ ਨਿਭਾ ਰਹੇ ਨੇ, ਉਹ ਸਾਰਾ ਇੱਥੇ ਲਿਖ ਕੇ ਲਾਇਆ ਹੋਇਆ। ਆਹ ਜਿਹੜਾ ਆਪਾਂ ਨੂੰ ਸਾਹਮਣੇ ਟੈਂਕ ਦਿਖ ਰਿਹਾ, ਇਹ ਅਸਲ ਦੇ ਵਿੱਚ ਅਸਲੀ ਟੈਂਕ ਹੈਗਾ। ਇਹ ਪਾਕਿਸਤਾਨ ਦਾ ਟੈਂਕ ਹੈਗਾ। ਇੱਕ ਇਹ ਵਾਲਾ ਟੈਂਕ ਹੈਗਾ, ਇੱਕ ਆਹ ਵਾਲਾ ਟੈਂਕ ਆ ਤੇ ਇੱਕ ਉਹ ਸਾਹਮਣੇ ਟੈਂਕ ਪਿਆ। ਇਹ ਸਾਰੇ ਪਾਕਿਸਤਾਨ ਦੇ ਟੈਂਕ ਨੇ ਤਿੰਨੇ ਅਸਲੀ। ਆਹ ਵਾਲੀ ਜਗ੍ਹਾ ਜਿਹੜੀ ਆਪਾਂ ਦੇਖ ਰਹੇ ਹਾਂ, ਇਹ ਮਿਊਜ਼ੀਅਮ ਆ longewala ਦਾ ਤੇ ਇਹਦੇ ਵਿੱਚ ਫੋਟੋਆਂ ਵਗੈਰਾ, ਹਥਿਆਰ ਵਗੈਰਾ ਸਾਰੇ ਇੱਥੇ ਦੇਖਣ ਨੂੰ ਆਪਾਂ ਮਿਲ ਜਾਣੇ, ਜਿਵੇਂ ਆਪਾਂ ਵੀਡੀਓ 'ਤੇ ਦਿਖਾਇਆ ਹੈਗਾ। ਤੇ ਇੱਥੇ 10 ਕੁ ਮਿੰਟ ਵੇਟ ਕਰਨੀ ਪੈਂਦੀ ਆ ਤੇ ਹੁਣ ਫਿਲਮ ਲੱਗੀ ਹੋਈ ਆ ਤੇ longewala ਆਡੀਓ ਵਿਜ਼ੂਅਲ ਦੇ ਵਿੱਚ ਇੱਥੇ ਪੰਜਾਬੀ ਵੀਰ ਬਹੁਤ ਮਿਲਦੇ ਨੇ। ਆ ਫਿਰਦੇ ਨੇ ਆਪਣੇ ਵੀਰ ਤੇ ਜਿਹਨੇ ਡਿਊਟੀ ਉਹ ਵੀ ਪੰਜਾਬੀ ਨੇ ਅਸਲ 'ਚ, ਤਰਨ ਤਾਰਨ ਦਾ ਵੀਰ ਉਹ। ਤੇ ਵਧੀਆ ਹੈਗਾ, ਦੇਖਣ ਵਾਲੀ ਜਗ੍ਹਾ ਹੈਗਾ ਇਹ longewala. ਇਹ ਉਹੀ ਜਗ੍ਹਾ ਹੈਗੀ ਜਿੱਥੇ ਪਾਕਿਸਤਾਨ ਨੇ 4 ਦਸੰਬਰ 1971 ਨੂੰ ਹਮਲਾ ਕੀਤਾ ਸੀਗਾ ਤੇ ਜਿਹਦੀ ਮਤਲਬ ਆਪਣੇ ਇੱਧਰੋਂ ਇੰਡੀਆ ਵੱਲੋਂ ਮੇਜਰ ਕੁਲਦੀਪ ਸਿੰਘ ਚਾਂਦਪੁਰੀ, ਜਿਨ੍ਹਾਂ ਦੇ ਨਾਮ 'ਤੇ ਫਿਲਮ ਵੀ ਬਣੀ ਹੋਈ ਆ, ਉਹਨਾਂ ਦੇ 120 ਜਵਾਨਾਂ ਨੇ, ਜਿਨ੍ਹਾਂ ਵਿੱਚ ਪੰਜਾਬੀ ਸੀਗੇ ਤੇ ਰੈਜੀਮੈਂਟ ਜਿਹੜੀ ਪੰਜਾਬੀ ਰੈਜੀਮੈਂਟ ਸੀ 23 ਨੰਬਰ, ਉਹਨਾਂ ਨੇ 2000 ਜਿਹੜੇ ਪਾਕਿਸਤਾਨੀ ਸੀ ਉਹਨਾਂ ਨਾਲ ਮੁਕਾਬਲਾ ਕੀਤਾ ਸੀਗਾ। ਆਪਣੇ ਅਸਲ ਦੇ ਵਿੱਚ 3 ਵੀਰ ਸ਼ਹੀਦ ਹੋਏ ਸੀਗੇ ਤੇ ਪਾਕਿਸਤਾਨ ਦੇ 179 ਬੰਦੇ ਮਾਰੇ ਗਏ ਸੀਗੇ ਉਸ ਸਮੇਂ, ਜਿਹੜੇ ਸੈਨਾ ਦੇ ਵਿੱਚ ਹੁੰਦੇ ਸੀਗੇ। ਤੇ ਇਹ ਬੰਕਰ ਬਣੇ ਹੋਏ ਨੇ ਤੇ ਬੰਕਰਾਂ ਦੇ ਵਿੱਚ ਇੱਥੇ ਲਿਖ ਕੇ ਲਾਇਆ ਹੋਇਆ ਵੀ ਇਨ ਲਈ ਤੇ ਆਊਟ ਲਈ। ਤੇ ਜਿੱਥੇ ਜਿੱਥੇ ਤੱਕ ਮਤਲਬ ਤਾਰ ਲੱਗੇ ਹੋਏ ਉੱਥੇ ਤੱਕ ਆਪਾਂ ਘੁੰਮ ਸਕਦੇ ਹਾਂਗੇ, ਅੱਗੇ ਜਾਣ ਦੀ ਇਜਾਜ਼ਤ ਹੈ ਨਹੀਂ ਗੀ। ਇਹ ਜਿਹੜੀ ਸਾਹਮਣੇ ਆਪਾਂ ਨੂੰ ਬੰਕਰ ਦਿਸ ਰਿਹਾ ਹੈਗਾ, ਇਹ ਜਗਜੀਤ ਸਿੰਘ ਦਾ ਬੰਕਰ ਹੈਗਾ ਤੇ ਉਹ ਮਤਲਬ ਉਸ ਸਮੇਂ ਜਗਜੀਤ ਸਿੰਘ ਨੇ ਦੁਸ਼ਮਣ 'ਤੇ ਭਾਰੀ ਕਹਿੰਦੇ ਤਾਦਾਦ ਵਿੱਚ ਮਸ਼ੀਨ ਗਨ ਨਾਲ ਹਮਲਾ ਕੀਤਾ ਸੀਗਾ ਤੇ ਦੁਸ਼ਮਣ ਕੋ ਜਾਨ ਔਰ ਮਾਲ ਕਾ ਭਾਰੀ ਨੁਕਸਾਨ ਪਹੁੰਚਾਇਆ ਸੀ। ਸਿਪਾਹੀ ਜਗਜੀਤ ਸਿੰਘ ਦਾ ਬੰਕਰ ਸੀਗਾ ਉਸ ਸਮੇਂ ਦਾ ਤੇ ਇੱਥੋਂ ਹਮਲੇ ਕਰਦੇ ਸੀਗੇ ਯੋਧੇ। ਰਸਤਾ ਪੂਰਾ ਵਧੀਆ ਬਣਾਇਆ ਹੋਇਆ ਹੈਗਾ ਤੇ ਰੇਤਾ ਥੋੜ੍ਹਾ ਜਿਹਾ ਪੈਰ ਤਿਲਕਦਾ ਤੇ ਜਿਹੜੇ ਉਸ ਸਮੇਂ ਦੇ ਬੰਕਰ ਸੀਗੇ ਉਹ ਸਾਰੇ ਦੇਖਣ ਨੂੰ ਮਿਲ ਜਾਂਦੇ ਨੇ ਆਪਾਂ ਨੂੰ। ਕਾਫੀ ਟੂਰਿਸਟ ਆਉਂਦੇ ਨੇ ਤੇ ਬਾਟ ਤਾਂ ਕਾਫੀ ਹੈਗੀ ਜੈਸਲਮੇਰ ਤੋਂ, ਜੇ ਸੋਚੀਏ 120 ਕਿਲੋਮੀਟਰ, ਤੇ ਫਿਰ ਵੀ ਲੋਕ ਆਉਂਦੇ ਨੇ। ਕਈ ਲੋਕ ਤਾਂ ਜਾਂਦੇ ਨੇ ਮਾਤਾ ਦੇ ਮੰਦਿਰ ਵੱਲ ਤੇ ਕਈ ਇੱਥੇ ਤੱਕ ਹੀ ਆਉਂਦੇ ਨੇ।
ਇੱਥੋਂ ਆਪਾਂ ਅੱਗੇ ਨਹੀਂ ਜਾ ਸਕਦੇ, ਆਹ ਟੱਪ ਕੇ ਆਪਾਂ ਅੱਗੇ ਨਹੀਂ ਜਾ ਸਕਦੇ ਕਿਉਂਕਿ ਉਧਰ ਆਰਮੀ ਖੜੀ ਹੈਗੀ ਤੇ ਇੱਥੇ ਤੱਕ ਬਸ ਆਪਾਂ ਘੁੰਮ ਸਕਦੇ ਹੈਗੇ। ਮਤਲਬ ਉਧਰ ਦੀ ਆ ਕੇ ਉਹ ਪਰਲੇ ਪਾਸੇ ਦੀ ਆ ਕੇ ਇੱਧਰ ਦੀ ਆਪਾਂ ਆਊਟ ਹੋ ਸਕਦੇ ਹਾਂ ਇਕੱਲਾ ਬਸ। आज तिरंगा है लहराता है अपनी पूरी शान से, हमें मिली आज़ादी वीर शहीदों के बलिदान से। ਪੰਜਾਬੀ ਵੀਰਾਂ ਨੇ ਬਲੀਦਾਨ ਦਿੱਤੇ ਸੀ, ਸ਼ਹੀਦਾਂ ਨੇ, ਸ਼ਹੀਦ ਹੋਏ ਨੇ ਦੇਸ਼ ਲਈ, ਤਾਂ ਆਪਣੇ ਲਈ ਮਾਣ ਵਾਲੀ ਗੱਲ ਹੁੰਦੀ ਹੈ। ਬੰਕਰਾਂ ਦੇ ਨਾਲ ਨਾਲ ਜਿੱਥੇ ਬੰਕਰ ਲੱਗੇ ਹੋਏ ਨੇ ਉੱਥੇ ਆ ਸਪੀਕਰ ਲਾਏ ਹੋਏ ਨੇ ਤੇ ਜਿਹਦੇ ਵਿੱਚ ਫਾਇਰਿੰਗ ਦੀ ਆਵਾਜ਼ ਆ ਰਹੀ ਹੈਗੀ ਤੇ ਪਰਲੇ ਪਾਸੇ ਤਾਰ ਵਗੈਰਾ ਲੱਗੀ ਹੋਈ ਆ ਤੇ ਅੱਗੇ ਤਾਂ ਜਾਣ ਦੀ ਇਜਾਜ਼ਤ ਹੈ ਨਹੀਂ। ਤੇ ਆਹ ਤੋਪ ਪਈ ਆ ਕਾਫੀ ਖਸਤਾ ਹਾਲਤ 'ਚ, ਟੁੱਟੀ ਭੱਜੀ ਜਿਹੀ ਪਈ ਹੈਗੀ, ਉਸ ਸਮੇਂ ਦੀ ਹੋਊ ਇਹ। 4 ਦਸੰਬਰ 1971 ਨੂੰ ਹਮਲਾ ਹੋਇਆ ਸੀਗਾ। ਰਾਤ ਨੂੰ ਮਤਲਬ ਇਹਨਾਂ ਨੇ ਫੌਜੀ ਵੀਰਾਂ ਨੇ ਮਦਦ ਮੰਗੀ ਸੀ ਤਾਂ ਰਾਤ ਨੂੰ ਕੋਈ ਮਤਲਬ ਹਵਾਈ ਜਹਾਜ਼ ਦੇ ਥਰੂ ਕੋਈ ਮਦਦ ਨਹੀਂ ਮਿਲੀ ਸੀ। ਤਾਂ 5 ਦਸੰਬਰ ਨੂੰ 1971 ਨੂੰ ਸਵੇਰੇ ਮਦਦ ਮਿਲੀ ਸੀ। ਤਾਂ ਜਿਹੜੇ ਵੀ ਹਵਾਈ ਜਹਾਜ਼ ਮਤਲਬ ਆਏ ਸੀਗੇ, ਉਹਨਾਂ ਨੇ ਜਿਹੜੇ ਪਾਕਿਸਤਾਨ ਦੇ ਟੈਂਕਰ ਵਗੈਰਾ ਸੀ ਤੇ ਹਮਲਾਵਰ ਜਿਹੜੇ ਆਏ ਸੀਗੇ, ਉਹਨਾਂ 'ਤੇ ਹਮਲਾ ਕਰਕੇ ਜਿੱਤ ਪ੍ਰਾਪਤ ਕੀਤੀ ਸੀਗੀ। ਮਾਰੂਥਲ ਏਰੀਆ ਹੈਗਾ ਤੇ ਮਾਰੂਥਲ ਦੇ ਵਿੱਚ ਗਰਮੀ ਤਾਂ ਹੋਣੀ ਲਾਜ਼ਮੀ ਆ ਤੇ ਇੱਥੇ ਕਾਫੀ ਗਰਮੀ ਲੱਗ ਰਹੀ ਹੈਗੀ। ਬਾਹਰ ਹੀਰੋ ਜਿਹੜੇ ਮਤਲਬ 23ਵੀਂ ਰੈਜੀਮੈਂਟ ਪੰਜਾਬ ਦੇ ਹੀਰੋ ਸੀਗੇ ਮੇਨ, ਮੇਜਰ ਕੁਲਦੀਪ ਸਿੰਘ ਚਾਂਦਪੁਰੀ, ਮਹਾਵੀਰ ਚੱਕਰਾ, ਲੇਟ ਧਰਮਵੀਰ, ਤੇ ਉਹਨਾਂ ਦੇ ਸਾਰਿਆਂ ਨਾਮ ਲਿਖ ਕੇ ਲਾਏ ਹੋਏ ਨੇ ਉੱਪਰ ਤੇ ਇੱਧਰ ਇੰਗਲਿਸ਼ ਦੇ ਵਿੱਚ ਲਿਖ ਕੇ ਲਾਇਆ ਹੋਇਆ ਹੈਗਾ ਤੇ ਜਿਹਨਾਂ ਮੇਰੇ ਵੀਰ ਨੇ ਪੜ੍ਹਨਾ ਹੋਇਆ ਤਾਂ ਇੱਥੇ ਸਕਰੀਨਸ਼ਾਟ ਲੈ ਲਿਓ। ਆਪਾਂ ਨਾ ਜੀਪ ਸਵਾਰੀ ਦੀ ਟਿਕਟ ਲੈਣੀ ਸੀਗੀ, ਜਿਹੜੀ ਲੌਂਗੋਵਾਲ ਦੇ ਵਿੱਚ ਜੀਪ ਸਫਾਰੀ ਹੁੰਦੀ ਆ। 50 ਰੁਪਏ ਦੇ ਮਿਊਜ਼ੀਅਮ ਤੇ ਜਿਹੜਾ ਆਪਣਾ ਮਤਲਬ ਆਡੀਓ ਦਿਖਾਉਂਦੇ ਹੁੰਦੇ ਨੇ, ਵੀਡੀਓ ਵਗੈਰਾ 15 ਕੁ ਮਿੰਟ ਦੇ ਉਹਦੇ ਹੁੰਦੇ ਨੇ ਤੇ 50 ਕੁ ਰੁਪਏ ਅਲੱਗ ਤੋਂ ਲੈਂਦੇ ਨੇ ਜੀਪ ਸਫਾਰੀ ਦੇ। ਤੇ ਉਹਦੀ ਵੀਰ ਕਹਿੰਦਾ ਵੇਟਿੰਗ ਵਾਲੀ ਚੱਲੀ ਜਾਂਦੀ ਆ ਤੇ ਟਾਈਮ ਲੱਗ ਜੂਗਾ ਥੋੜ੍ਹਾ ਜ਼ਿਆਦਾ, ਤੇ ਓਨਾ ਚਿਰ ਆਪਾਂ ਦੇਖਦੇ ਹਾਂ। ਤੇ ਫਿਲਮ ਹਜੇ ਦੇਖਣ ਦੀ ਰਹਿੰਦੀ ਆਪਣੀ, ਫਿਲਮ ਵਗੈਰਾ ਦੇਖਦੇ ਹਾਂ ਆਪਾਂ ਅੰਦਰ ਜਾ ਕੇ।
When the world is calling out your name, begging you to fight. Oh, pick yourself up off the floor, pick yourself up. Legends never die.
ਜਿਹੜੀ ਆਰਮੀ longewala ਦੇ ਵਿੱਚ ਕਹਿੰਦੇ ਸੀ ਬ੍ਰੇਕਫਾਸਟ ਕਰਨਾ ਤੇ ਜੈਸਲਮੇਰ 'ਚ ਲੰਚ ਕਰਨਾ, ਜੋਧਪੁਰ ਦੇ ਵਿੱਚ ਕਹਿੰਦੇ ਡਿਨਰ ਕਰਨਾ, ਉਹ ਆਰਮੀ ਨੂੰ ਇੱਥੇ ਰੋਕਿਆ ਸੀ ਨੌਜਵਾਨਾਂ ਨੇ। ਉਸ ਸਮੇਂ ਦੇ ਪੰਜਾਬ ਦੇ ਜਵਾਨਾਂ ਨੇ ਇੱਥੇ ਰੋਕਿਆ ਸੀ। ਤੇ ਬਾਕੀ ਖੂਬਸੂਰਤ ਹੈ longewala, ਹਰੇਕ ਬੰਦੇ ਨੂੰ ਦੇਖਣਾ ਚਾਹੀਦਾ ਇੱਥੇ, ਬਹੁਤ ਖੂਬਸੂਰਤ ਲੋਕੇਸ਼ਨ ਹੈਗੀ ਤੇ ਪ੍ਰਾਊਡ ਹੁੰਦਾ ਇਹ ਚੀਜ਼ਾਂ ਦੇਖ ਕੇ ਨਾ ਅਸਲ ਦੇ ਵਿੱਚ ਆਪਣੇ ਦੇ। ਜੀਪ ਦੀ ਜੇ ਗੱਲ ਕਰੀਏ ਤਾਂ ਇਹ 1.5 ਕਿਲੋਮੀਟਰ ਘੁਮਾਉਂਦੀ ਆ 50 ਕੁ ਰੁਪਈਆਂ 'ਚ, ਤੇ ਹਜੇ ਵੇਟਿੰਗ ਚੱਲੀ ਜਾਂਦੀਆਂ ਟਿਕਟਾਂ। ਇਹ ਸਵੇਰ ਵਾਲੇ ਬੰਦੇ ਨੇ ਜਿਹੜੇ ਸਵੇਰੇ ਆਏ ਸੀਗੇ। ਇਹ ਇੱਥੇ ਜਵਾਨਾਂ ਦੇ ਬੁੱਤ ਬਣਾ ਕੇ ਆਏ ਹੋਏ ਨੇ ਤੇ ਇੱਥੇ ਲੋਕ ਫੋਟੋ ਵਗੈਰਾ ਕਰਦੇ ਨੇ, ਫੋਟੋਆਂ ਖਿਚਾਉਂਦੇ ਨੇ ਹੈਲਮਟ ਲੈ ਕੇ। ਇਹ ਹੈ ਜੀ longewala war memorial, ਤੇ ਇੱਥੇ ਵੀ ਲੋਕ ਜਾਂਦੇ ਨੇ ਤੇ ਫੋਟੋ ਕਰਾ ਕੇ ਵਾਪਸ ਆ ਜਾਂਦੇ ਨੇ। ਇਹ ਵੀ ਦੇਖਣ ਵਾਲਾ ਹੈਗਾ, ਅੰਦਰ ਚੱਲਦੇ ਆਂ ਵੀ ਦੇਖ ਕੇ ਆਉਂਦੇ ਆ। War Memorial ਦੇ ਵਿੱਚ ਆਪਾਂ ਨੂੰ ਆਹ ਦੇਖਣ ਨੂੰ ਮਿਲਦਾ 106 mm ਦੀ ਰਾਈਫਲ ਤੇ ਜਵਾਨਾਂ ਦੇ ਬੁੱਤ ਬਣੇ ਹੋਏ ਨੇ, ਤੇ ਇੱਧਰ ਵੀ 106 mm ਦੀ ਰਾਈਫਲ ਆ ਗਈ ਤੇ ਉਹ ਸਾਹਮਣੇ ਜੈ ਜਵਾਨ ਦਾ। ਇੱਥੇ ਜਿਹੜੇ 1965 ਦੇ ਵਿੱਚ ਫੌਜੀ ਵੀਰ ਸ਼ਹੀਦ ਹੋਏ ਹੋਏ ਨੇ, ਉਹਨਾਂ ਦੇ ਨਾਮ ਲਿਖ ਕੇ ਲਾਏ ਹੋਏ ਨੇ ਤੇ ਜੈ ਜਵਾਨ। ਤੇ ਇਸ ਤੋਂ ਬਾਅਦ ਇੱਥੇ ਫਲੈਗ ਲੱਗੇ ਹੋਏ ਨੇ ਤੇ ਇੰਡੀਆ ਦਾ ਝੰਡਾ ਉੱਪਰ ਲੱਗਿਆ ਹੋਇਆ, ਬਾਕੀ ਦੇਸ਼ਾਂ ਦੇ ਝੰਡੇ ਨਾਲ ਲੱਗੇ ਹੋਏ ਨੇ। ਤੇ ਜਿਹੜੇ ਲੌਂਗੋਵਾਲ 1971 ਦੇ ਜਿਹੜੇ ਮਤਲਬ ਰੋਲ ਮਾਡਲ ਸੀਗੇ, ਉਹਨਾਂ ਦੇ ਨਾਮ ਲਿਖ ਕੇ ਲਾਏ ਹੋਏ ਨੇ। ਤੇ ਇੱਧਰ ਉਹ ਸਾਹਮਣੇ ਤੋਪ ਪਈ ਹੈਗੀ। ਇੱਧਰ ਏਅਰ ਫੋਰਸ ਦੇ ਜਹਾਜ਼ ਤੇ ਟੈਂਕ ਵਗੈਰਾ ਉਹ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਨੇ। ਆਹ ਵਾਲਾ ਜਿਹੜਾ ਸਾਹਮਣੇ ਉਹ ਰਸਤਾ ਜਾਂਦਾ, ਉਹ ਜਾਂਦਾ ਸਮ ਨੂੰ, longewala ਤੋਂ ਸਮ ਨੂੰ। ਤੇ ਆਪਾਂ ਹੁਣ ਚੱਲਦੇ ਹਾਂ ਸਮ ਵੱਲ। ਜਿਹੜੇ ਮੇਰੇ ਵੀਰ ਜੈਸਲਮੇਰ ਘੁੰਮਣ ਆਉਂਦੇ ਨੇ ਤਾਂ ਉਹ longewala ਜ਼ਰੂਰ ਐਡ ਕਰਿਓ ਆਪਦੀ ਲਿਸਟ 'ਚ, ਤੇ ਘੁੰਮਣ ਵਾਲੀ ਜਗ੍ਹਾ ਗੀ, ਬਹੁਤ ਵਧੀਆ ਜਗ੍ਹਾ ਗੀ। ਤੇ ਤਕਰੀਬਨ ਜੇ ਟਾਈਮ ਦੀ ਗੱਲ ਕਰੀਏ ਤਾਂ ਆਪਾਂ ਨੂੰ 1.5 ਤੋਂ 2 ਘੰਟੇ ਲੱਗ ਜਾਂਦੇ ਇੱਥੇ ਘੁੰਮਣ ਲਈ। ਤੇ ਇੱਕ ਧਨੋਟ ਮਾਤਾ ਜਿਹੜਾ ਮੰਦਿਰ ਆ, ਉਹ ਵੀ ਦੇਖ ਸਕਦੇ ਨੇ। ਫਿਲਹਾਲ ਦੀ ਘੜੀ ਮੈਂ ਜਿਹੜਾ ਮੇਰੇ ਕੋਲ ਟਾਈਮ ਸੀਗਾ ਉਹ ਟਾਈਮ ਦੇ ਵਿੱਚ ਆਪਾਂ ਕਵਰ ਕੀਤਾ, ਕਿਉਂਕਿ ਆਪਾਂ ਅੱਗੇ ਸਮ ਕੈਂਪ 'ਚ ਵੀ ਜਾਣਾ ਗਾ ਤੇ ਫਿਰ ਲੇਟ ਹੋ ਜਾਂਗੇ। ਤੇ ਤਕਰੀਬਨ 2 ਘੰਟੇ ਦਾ ਰਸਤਾ ਹੈਗਾ ਗਾ ਇੱਥੋਂ ਜਾਣ ਦਾ ਸਮ ਵੱਲ। ਤੇ ਹੁਣ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ, ਤੇ ਵੀਡੀਓ ਦੇਖਣ ਲਈ ਧੰਨਵਾਦ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।